ਤੀਸਰੇ ਦਿਨ ਤੁਸੀਂ ਚਾਰੇ ਗੇਟ ਬੰਦ ਕੀਤੇ ਤੇ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਤੁਸੀਂ 96 ਕਰੋੜ ਰੁਪਈਆ ਜਾਰੀ ਕਰਵਾਇਆ। ਉਹ 96 ਕਰੋੜ ਕਿਹਨੂੰ ਲੈ ਕੇ ਦਿੱਤਾ? ਉਹ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ, ਉਹ ਮਜ਼ਦੂਰ ਪਰਿਵਾਰਾਂ ਨੂੰ, ਜਿਹੜੇ ਪਰਿਵਾਰਾਂ ਦਾ ਛੰਨਾ ਧੌਲੇ ਦੇ ਵਿੱਚ, ਗੋਬਿੰਦਪੁਰੇ ਦੇ ਵਿੱਚ ਨੁਕਸਾਨ ਹੋਇਆ, ਨਾਲ ਉਹਨਾਂ ਦੀ ਭਰਪਾਈ ਕੀਤੀ। ਇੱਥੋਂ ਦੀ ਸਰਕਾਰ ਦੇ ਖਿਲਾਫ, ਦਿੱਲੀ ਦੇ ਖਿਲਾਫ ਲੜਾਈ ਨਹੀਂ, ਇਹ ਲੜਾਈ ਸੈਂਟਰ ਦੀ ਸਰਕਾਰ ਦੇ ਖਿਲਾਫ ਵੀ ਹੈ। ਅੱਜ ਤੁਸੀਂ ਦੋਨਾਂ ਸਰਕਾਰਾਂ ਦੇ ਖਿਲਾਫ ਲੜਨ ਲੱਗੇ ਹੋਏ ਹੋ ਤੇ ਤੁਸੀਂ ਉਹਨਾਂ ਮੰਗਾਂ ਤੇ ਮਸਲਿਆਂ ਨੂੰ ਮਨਵਾਉਣ ਲੱਗੇ ਹੋਏ ਹੋ। ਰੌਲਾ ਕੀ ਹੈ? ਜਿਹੜੀ ਨਵੀਂ ਖੇਤੀ ਨੀਤੀ ਲੈ ਕੇ ਆ ਰਹੀ ਹੈ ਸਰਕਾਰ, ਉਹ ਨਵੀਂ ਖੇਤੀ ਨੀਤੀ ਸਾਡੇ ਲੋਕਾਂ ਦੇ ਪੱਖ ਦੀ ਨਹੀਂ। ਉਹ ਖੇਤੀ ਨੀਤੀ ਦੇ ਨਾਲ ਇੱਥੋਂ ਦੇ ਕਾਰਪੋਰੇਟ ਘਰਾਣੇ ਦਾ ਢਿੱਡ ਭਰਨਾ ਹੈ, ਇੱਥੋਂ ਦੇ ਉਹਨਾਂ ਲੋਕਾਂ ਨੂੰ ਮਾਲਾ ਮਾਲ ਕਰਨਾ ਹੈ, ਜਿਹੜੇ ਲੋਕ ਇਕੱਲੇ ਨੀਤੀਆਂ ਘੜਦੇ ਨੇ, ਉਹ ਸਾਡੇ ਲੋਕਾਂ ਦੇ ਸਿਰ ਤੇ ਥੋਪਦੇ ਨੇ। ਪਹਿਲੇ ਜ਼ਮੀਨ ਦੀ ਖੋਟ ਹੈ, ਪਹਿਲੇ ਹੀ ਕਰਜ਼ਾ ਜ਼ਿਆਦਾ ਚੜ੍ਹਿਆ ਹੋਇਆ ਹੈ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ, ਸਾਡੇ ਲੋਕਾਂ ਦੀ ਹਾਲਤ ਦਿਨੋਂ ਦਿਨ ਮਾੜੀ ਹੈ ਤੇ ਸਾਡੇ ਦੇਸ਼ ਦੀਆਂ ਸਰਕਾਰਾਂ ਆਹ ਕਿਰਤੀ ਲੋਕਾਂ ਦੀ ਹਾਲਤ ਹੋਰ ਮਾੜੀ ਕਰਨ ਜਾ ਰਹੀਆਂ ਨੇ। ਧਰਤੀ ਦਾ ਪਾਣੀ ਹੇਠਾਂ ਜਾਈ ਜਾ ਰਿਹਾ ਹੈ। ਇੱਥੇ ਬਿਮਾਰੀਆਂ ਦੇ ਸ਼ਿਕਾਰ ਹੋਏ ਹੋਏ ਆ ਤੇ ਸਾਡੇ ਨੌਜਵਾਨ ਮੁੰਡੇ ਤੇ ਕੁੜੀਆਂ ਉਸਾਰੀ ਭਰ ਰਹੇ ਨੇ ਵਿਦੇਸ਼ਾਂ ਦੀ। ਕਿਉਂ? ਪਹਿਲਾਂ ਤਾਂ ਅੰਗਰੇਜ਼ ਸਾਡੇ ਲੋਕਾਂ ਨੂੰ ਲੁੱਟ ਕੇ ਸੱਤ ਸਮੁੰਦਰਾਂ ਪਾਰ ਲੈ ਗਏ ਸਾਰਾ ਕੁਛ, ਟ੍ਰੇਨਾਂ ਦੇ ਰਾਹੀਂ, ਸਮੁੰਦਰੀ ਜਹਾਜ਼ਾਂ ਦੇ ਰਾਹੀਂ, ਤੇ ਪਰ ਅੱਜ ਸਾਡੇ ਹੱਥੋਂ ਸਾਡੀਆਂ ਜ਼ਮੀਨਾਂ ਵੀ ਵਿਕਵਾਤੀਆਂ, ਅਸੀਂ ਕਰਜ਼ਾਈ ਵੀ ਕਰਤੇ ਤੇ ਸਾਡੇ ਧੀਆਂ ਤੇ ਪੁੱਤਾਂ ਨੂੰ ਵੀ ਲੈ ਗਏ। ਇਸ ਕਰਕੇ ਜਦੋਂ ਅਸੀਂ ਇਸ ਲੜਾਈ ਦੇ ਵਿੱਚ ਡਟੇ ਹੋਏ ਹਾਂ, ਫਿਰ ਭਰਾਵੋ ਤੇ ਭੈਣੋ, ਸਾਡੇ ਪੱਖ ਦੀ ਗੱਲ ਵੀ ਹੋਵੇ, ਆਪਣੇ ਆਗੂ ਬੋਲਦੇ ਆ ਸਟੇਜਾਂ ਤੋਂ, ਲੋਕਾਂ 'ਚ ਗੱਲ ਲੈ ਕੇ ਜਾਂਦੇ ਨੇ ਕਿ ਭਰਾਵੋ, ਫੈਸਲਾ ਹੋ ਗਿਆ ਕਿ ਅਸੀਂ ਪੰਜ ਰੋਜ਼ੇ ਧਰਨੇ ਲਾਉਣੇ ਨੇ ਡੀਸੀ ਹੈੱਡਕੁਆਟਰ ਦੇ ਮੂਹਰੇ।
ਕਿਉਂ? ਕਿਉਂਕਿ ਉਹ ਇਹ ਕੀਤਾ ਲੋਕਾਂ ਨੂੰ ਮੰਗਾਂ ਭਾਲ ਰਹੇ ਆ, ਜਿਵੇਂ ਉਹ ਕਿਸੇ ਵਾਲੀ ਮੰਗ ਭਾਲੀ ਸੀ। ਇੱਥੇ ਕਰਜ਼ਾ ਕਾਨੂੰਨ ਇਹੋ ਜਿਹਾ ਬਣੇ ਜਿਹੜਾ ਕਿਸੇ ਕਿਸਾਨ ਦੇ ਮਜ਼ਦੂਰ ਦੇ ਸਿਰ ਕਰਜ਼ਾ ਨਾ ਹੋਵੇ, ਉਹ ਕਰਜ਼ਾ ਲੰਮੀ ਮਿਆਦ ਤੇ ਦਿੱਤਾ ਜਾਵੇ, ਉਹਦੀਆਂ ਕੁਰਕੀਆਂ ਨਾ ਆਉਣ ਜ਼ਮੀਨਾਂ ਦੀਆਂ, ਉਹਦੀਆਂ ਬੈਂਕਾਂ 'ਚ ਫੋਟੋਆਂ ਨਾ ਲੱਗਣ ਤੇ ਉਹਨੂੰ ਜਲੀਲ ਨਾ ਕੀਤਾ ਜਾਵੇ। ਤੁਸੀਂ ਭਰਾਵੋ ਹੋ, ਕੁਰਕੀ ਦੇ ਖਾਤਰ ਲੜੇ, ਚੱਠੇ ਵਾਲੇ ਦੀ ਧਰਤੀ ਦੇ ਲੋਕਾਂ ਦਾ ਹੜ੍ਹ ਲਿਆਂਦਾ। ਉਹ ਵੀ ਸੋਚੀ ਵੱਲੋਂ ਕੁਰਕੀ ਲੈ ਕੇ ਆਏ, ਲੋਕਾਂ ਦੇ ਖੇਤੀ ਲੋਕਾਂ ਦੇ ਬਰੰਗ ਮੋੜੇ। ਕੈਪਟਨ ਦੀ ਸਰਕਾਰ ਸੀ, ਪਿੱਛੇ ਵਾਲੇ ਅੱਡੇ ਤੋਂ ਮੁੜਨਾ ਪੈ ਗਿਆ। ਆਹ ਲੋਕਾਂ ਦੀ ਤਾਕਤ। ਫਿਰ ਇਸ ਕਰਕੇ ਜੇ ਤੁਸੀਂ ਜ਼ਮੀਨ ਦੀ ਤੋਟ ਪੂਰੀ ਕਰਨੀ ਹੈ, ਫਿਰ ਉਹ ਬਣਿਆ ਹੋਇਆ 17.5 ਏਕੜ ਵਾਲਾ ਕਾਨੂੰਨ ਜਿਹੜਾ ਸਰਕਾਰ ਨੱਪੀ ਬੈਠੀ ਹੈ, ਜਿਹੜੀ ਸਰਕਾਰ ਨਾਂ ਨਹੀਂ ਲੈਣ ਦਿੰਦੀ, ਇਸ ਗੱਲ ਦੇ ਲਈ ਉਹ ਜ਼ਮੀਨ ਵਾਧੂ ਪਈ ਹੈ। ਉਹ ਜ਼ਮੀਨ ਹੈ ਕਿੱਥੇ? ਉਹ ਜ਼ਮੀਨ ਹੈ ਬਾਦਲਾਂ ਕੋਲੇ, ਉਹ ਜ਼ਮੀਨ ਹੈ ਹਰਚਰਨ ਬਰਾੜ ਵਰਗਿਆਂ ਕੋਲੇ, ਜਿਹੜੇ ਉਹਨਾਂ 450 ਕਿੱਲੇ ਚ ਘੋੜਾਂ ਦਾ ਤਬੇਲਾ ਹੈ। ਉਹ ਜ਼ਮੀਨ ਹੈ ਇੱਥੋਂ ਦੇ ਕੈਪਟਨਾਂ ਕੋਲੇ ਤੇ ਸਾਡੇ ਦੇਸ਼ ਦੇ ਹਾਕਮ ਢਿੱਡ ਭਰਨ ਲੱਗੇ ਹੋਏ ਆ। ਤੇ ਜਿਹੜੀਆਂ ਸਰਕਾਰਾਂ ਪਹਿਲਾਂ ਗਈਆਂ, ਉਹ ਢਿੱਡ ਭਰ ਕੇ ਗਈਆਂ ਭੈਣੋ ਤੇ ਭਰਾਵੋ। ਤੇ ਸਾਡੇ ਲੋਕਾਂ ਦੀ ਹਾਲਤ ਆਹ ਬਣਾਤੀ ਕਿ ਤੁਸੀਂ ਝੋਨਾ ਕਰੋ ਵੱਧ ਪੈਦਾ, ਭਰ ਦਿਓ ਗੋਦਾਮ, ਤੇ ਫੇਰ ਕਰਜ਼ਾ ਲੈਣਾ ਨਹੀਂ, ਕਰਜ਼ਾ ਹੋਰ ਵਧੂਗਾ। ਜੇ ਫਸਲ ਦੀ ਆਮਦਨ ਵਧਦੀ ਹੈ, ਉਹਦਾ ਝਾੜ ਵੱਧਦਾ ਹੈ, ਫੇਰ ਭਰਾਵੋ ਭੈਣੋ ਕਰਜ਼ਾ ਕਿਉਂ ਵਧੇ? ਇੱਥੇ ਨਾ ਮਾੜੀ ਨੀਤ ਹੈ ਸਾਡੇ ਦੇਸ਼ ਦੇ ਹਾਕਮਾਂ ਦੀ। ਇੱਥੇ ਮਨਸੈਂਟੋ ਵਰਗੀਆਂ ਦਵਾਈਆਂ, ਜਿਹੜੀ ਦਵਾਈ ਅਮਰੀਕਾ ਦੇ ਵਿੱਚ ਬੈਨ ਹੋਈ ਹੋਈ ਹੈ, ਉਹ ਦਵਾਈਆਂ ਲਿਆ ਕੇ ਸੁੱਟੀਆਂ, ਜਿਹਦੇ ਨਾਲ ਸਾਡੀਆਂ ਫਸਲਾਂ ਦਾ ਬੁਰਾ ਹਾਲ ਹੋਇਆ। ਉਹ ਬੇਅਰ ਵਰਗੀਆਂ ਕੰਪਨੀਆਂ ਨੂੰ ਮਾਲੋ ਮਾਲ ਕੀਤਾ ਤੇ ਸਾਡੇ ਲੋਕਾਂ ਨੂੰ ਇੱਥੇ ਸਰਕਾਰਾਂ ਦਾ ਭੋਰਾ ਵੀ ਸਹਾਰਾ ਨਹੀਂ। ਤੁਸੀਂ ਲੰਮਾ ਸਮਾਂ ਦਿੱਲੀ ਦਾ ਘੋਲ ਲੜਿਆ, ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਤੇ ਜਿਹੜੀਆਂ ਮਾਵਾਂ ਤੇ ਭੈਣਾਂ ਨੂੰ ਇਹ ਕਹਿੰਦੇ ਸੀ ਇਹਨਾਂ ਔਰਤਾਂ ਦੀ ਗਿੱਚੀ ਪਿੱਛੇ ਮੱਤ ਹੈ, ਉਹ 56 ਇੰਚ ਦੀ ਛਾਤੀ ਵਾਲੇ ਨੂੰ ਸਬਕ ਸਿਖਾਤਾ। ਉੱਥੇ ਲੰਗਰ ਲਾਉਂਦੀਆਂ ਨੇ, ਉੱਥੇ ਸਟੇਜਾਂ ਚਲਾਉਂਦੀਆਂ ਨੇ ਤੇ ਉੱਥੇ ਘੋਲ ਦੀ ਅਗਵਾਈ ਕਰਦੀਆਂ ਨੇ। ਫੇਰ ਭਰਾਵੋ, ਛਾਤੀ ਚਾਹੇ 60 ਇੰਚ ਦੀ ਕਿਉਂ ਨਾ ਹੋਵੇ, ਪਰ ਬੰਦਾ ਅੰਦਰੋਂ ਦਲੇਰ ਹੋਣਾ ਚਾਹੀਦਾ ਹੈ। ਤੇ ਇੱਥੋਂ ਦਾ ਮੋਦੀ 56 ਇੰਚ ਦੀ ਛਾਤੀ ਕਹਿੰਦਾ ਹੁੰਦਾ ਸੀ, ਪਰ ਲੋਕਾਂ ਨੇ ਛੋਟੀ ਕੀਤੀ ਆ ਉਹ ਛਾਤੀ।
ਇਸ ਕਰਕੇ ਭੈਣੋ ਭਰਾਵੋ, ਡਰੋ ਨਾ, ਲੜਨ ਦੀ ਲੋੜ ਹੈ, ਧੜੱਲੇ ਨਾਲ ਲੜਨ ਦੀ ਲੋੜ ਹੈ। ਆਹ ਮੰਗਾਂ ਮਸਲੇ ਜਿਹਦੇ ਨਾਲ ਸਾਡੇ ਲੋਕਾਂ ਦੀ ਹਾਲਤ ਸੁਧਰਨੀ ਹੈ। ਆਹੀ ਭਗਵੰਤ ਮਾਨ ਜਿਹੜਾ ਬਸੰਤੀ ਪੱਗ ਬੰਨ੍ਹ ਕੇ ਆਇਆ ਤੇ ਖਟਕੜ ਕਲਾਂ ਦੀ ਧਰਤੀ ਤੇ ਜਾ ਕੇ ਸਹੁੰ ਖਾਧੀ। ਕੀ ਬਣਾਤਾ ਲੋਕਾਂ ਦਾ ਭਰਾਵੋ? ਆਪਣੇ ਆਗੂ ਪਹਿਲਾਂ ਬੋਲੇ ਕਿ ਸਰਕਾਰ ਜਿਹਦੀ ਮਰਜ਼ੀ ਹੋ ਜੇ, ਤੁਹਾਡੇ ਵਾਰੇ ਨਿਆਰੇ ਨਹੀਂ ਹੋਣੇ। ਵਾਰੇ ਨਿਆਰੇ ਹੋਣਗੇ ਕਿਵੇਂ? ਜੇ ਕਰਜ਼ਾ ਚੜ੍ਹ ਜੇ, ਖੁਦਕੁਸ਼ੀਆਂ ਕਰਨ ਲੱਗ ਜਾਣ, ਜ਼ਮੀਨ ਦੀ ਤੋਟ ਨਾ ਪੂਰੀ ਹੋਵੇ, ਇਹ ਵਾਰੇ ਨਿਆਰੇ ਵਾਲੇ ਸੰਕੇਤ ਨਹੀਂ। ਵਾਰੇ ਨਿਆਰੇ ਤਾਂ ਹੋਣੇ ਆ, ਸਾਡੀਆਂ ਫਸਲਾਂ ਦੀ ਐਮਐਸਪੀ ਜਾਰੀ ਰਹੇ, ਸਾਡੇ ਲੋਕਾਂ ਨੂੰ ਜਿਵੇਂ ਬਿਹਾਰ ਦੇ ਕਿਸਾਨ ਵਾਂਝੇ ਕੀਤੇ ਖੇਤੀ ਤੋਂ, ਆਏ ਵਾਂਝੇ ਨਾ ਹੋਣ। ਉਹ ਕਿਸਾਨ ਹੈ ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਜਿਹੜੇ ਸਾਡੀਆਂ ਮੋਟਰਾਂ ਤੇ ਸੌਂਦੇ ਆ, ਉਹ ਐਮਐਸਪੀ ਖੁੱਸ ਗਈ ਭਰਾਵੋ ਉਹਨਾਂ ਦੇ ਕੋਲ। ਉਹੀ ਐਮਐਸਪੀ ਜਿਹੜੀ ਸੈਂਕਦੀ ਹੈ, ਉਹਨੂੰ ਖੋਹਣ ਤੁਰੇ ਹੋਏ ਆ ਸਾਡੇ ਦੇਸ਼ ਦੇ ਹਾਕਮ। ਇਸ ਕਰਕੇ ਲੜਾਈ ਵੱਡੀ ਹੈ, ਦਿੱਲੀ ਦੀਆਂ ਮੰਗਾਂ ਦੇ ਨਾਲ ਹੈ, ਪੰਜਾਬ ਦੀਆਂ ਮੰਗਾਂ ਦੇ ਨਾਲ ਹੈ, ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਦੀ ਲੋੜ ਹੈ। ਤੇ ਨਾਲ ਹੀ ਜਿਹੜੀਆਂ ਸਾਡੀਆਂ ਆਹ ਮਾਵਾਂ ਭੈਣਾਂ ਨੇ, ਜਿਹੜਾ ਸਾਨੂੰ ਇਕੱਠ ਥੋੜਾ ਦਿਸਦਾ ਹੈ, ਭੈਣੋ, ਇੰਨੇ ਨਾਲ ਸਰਨਾ ਨਹੀਂ, ਇੰਨੇ ਨਾਲ ਨਹੀਂ ਸਰਨਾ, ਵੱਡੀ ਤਾਕਤ ਦੀ ਲੋੜ ਹੈ, ਵੱਡੀ ਗਿਣਤੀ ਦੀ ਲੋੜ ਹੈ। ਸਭ ਤੋਂ ਵੱਧ ਪੀੜ ਹੰਢਾਉਂਦੀਆਂ ਹੈਗੀਆਂ, ਸਭ ਤੋਂ ਵੱਧ ਜ਼ਬਰ ਸਹਿੰਦੀਆਂ ਹੈਗੀਆਂ। ਤੇਰੇ ਜ਼ਬਰ ਤਾਂ ਹਟਣੇ ਨੇ ਜੇ ਆਹ ਗਿਣਤੀ ਵਧੂਗੀ। ਇਸ ਕਰਕੇ ਭੈਣ ਨੇ ਨਾਅਰਾ ਲਾਇਆ ਸੀ ਕਿ ਜੇ ਔਰਤ ਵੀ ਹਿੱਸਾ ਪਾਵੇ, ਲੋਕ ਲਹਿਰ ਤੇ ਜੋਬਨ ਆਵੇ। ਇਹ ਸੱਚੀ ਗੱਲ ਹੈ ਭੈਣੋ, ਤੁਸੀਂ ਘਰ ਬਾਰ ਨਹੀਂ ਦੇਖੇ, ਤੁਸੀਂ ਆਪਦੇ ਕੰਮ ਨਹੀਂ ਦੇਖੇ। ਦਿੱਲੀ ਦੇ ਵਿੱਚ ਘਰ ਵੀ ਬਣਾਏ ਤੇ ਉੱਥੇ ਆਪਣੇ ਅਗਵਾੜ ਪਿੰਡ ਉੱਥੇ ਵਸਾਏ। ਪਤਾ ਸੀ ਕਿ ਜੇ ਇੱਥੇ ਨਾ ਲੜਾਈ ਨਹੀਂ ਲੜਦੇ, ਫੇਰ ਜ਼ਮੀਨਾਂ ਨਹੀਂ ਬਚਦੀਆਂ। ਆ ਜ਼ਮੀਨਾਂ ਦੇ ਨਾਲ ਡਰਦੀ ਆ ਤੁਹਾਡਾ ਸਰਕਾਰ। ਜਿੱਦੇ ਭਰਾਵੋ ਜ਼ਮੀਨਾਂ ਖੋਹ ਲਈਆਂ, ਉੱਥੋਂ ਕਿਸੇ ਸਰਕਾਰ ਨੇ ਨਹੀਂ ਡਰਨਾ। ਇਸ ਕਰਕੇ ਨਸ਼ਾ ਵੀ ਮੁਫਤ ਕਰਾ ਲਾਂਗੇ ਤੇ ਨਾਲ ਅਸੀਂ ਧੀਆਂ ਤੇ ਪੁੱਤ ਵੀ ਬਚਾ ਲਾਂਗੇ, ਪਰ ਸਾਨੂੰ ਪਹਿਰਾ ਦੇਣ ਦੀ ਲੋੜ ਹੈ। ਡਟੇ ਰਹੋ, ਮੋਰਚਾ ਚੱਲਣੇ 2 ਦਿਨ ਹਾਲੇ ਹੋਰ, ਉਹ ਤੋਂ ਬਾਅਦ ਆਪਣੇ ਆਗੂਆਂ ਨੇ ਐਲਾਨ ਕਰਨੇ ਹੈਗੇ ਨੇ। ਇਹੀ ਆਸ ਦੇ ਨਾਲ।